ਅੰਮ੍ਰਿਤਸਰ ਦੇ ਗੁਰੂ ਕੀ ਵਡਾਲੀ ਵਿਖੇ ਨਿਸ਼ਾਨ ਸਾਹਿਬ ਨੂੰ ਲੈ ਕੇ ਕਾਫੀ ਮਾਮਲਾ ਚਰਚਾ ਵਿੱਚ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਅੰਮ੍ਰਿਤਸਰ ਦੇ ਗੁਰੂ ਕੀ ਵਡਾਲੀ ਗੁਰਦੁਆਰੇ ਵਿੱਚ ਇੱਕ ਵਾਰ ਫਿਰ ਵਾਲਮੀਕੀ ਅਤੇ ਮਜਬੀ ਭਾਈਚਾਰੇ ਵੱਲੋਂ ਸਾਂਝੇ ਤੌਰ ਤੇ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਅੱਜ ਉਹਨਾਂ ਨੇ ਇਹ ਮੰਗ ਕੀਤੀ ਗਈ ਹੈ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਸੀ, ਪਰ ਉਸ ਦੇ ਵਿੱਚ ਐਸਸੀ ਐਕਟ ਲਾਣਾ ਭੁੱਲ ਗਏ ਨੇ ਤੇ ਫਿਲਹਾਲ ਉਹਨਾਂ ਨੇ ਪ੍ਰਸ਼ਾਸਨ ਨੂੰ ਯਾਦ ਦਿਲਵਾਇਆ ਹੈ ਕਿ ਇਸ ਮਾਮਲੇ ਦੇ ਵਿੱਚ ਐਸਸੀ ਐਕਟ ਲਾਣਾ ਜ਼ਰੂਰੀ ਹੈ। ਅਗਰ ਐਸਸੀ ਐਕਟ ਨਹੀਂ ਲੱਗਦਾ ਤੇ ਇਹ ਵਾਲਮੀਕੀ ਸਮਾਜ ਵੱਲੋਂ ਸੜਕਾਂ ਉੱਤੇ ਉਤਰਿਆ ਜਾਏਗਾ ਤੇ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਇਸ ਬਾਰੇ ਆਗੂਆਂ ਦਾ ਕੀ ਕਹਿਣਾ ਹੈ, ਆਓ ਸੁਣ ਲੈਂਦੇ ਹਾਂ।
ਨਿਆਂ ਬਾਜਾ ਵਾਲਿਆ ਸਤਿਗੁਰੂ, ਰੱਖ ਲਿਓ ਕਰਤਬਾਣੇ ਦੀ ਲਾਜ। ਸ਼ਹੀਦਾਂ ਗੁਪਤੋ ਸ਼ਹੀਦਾਂ ਸਿੰਘ, ਸਰਬੱਤ ਗੁਰੂ ਖਾਲਸਾ ਜੀ ਕਾ ਸਰਬੱਤ ਸ੍ਰੀ ਅਕਾਲ। ਫੌਜਾਂ ਰੱਖ ਲਿਓ ਤਿਆਰ ਬਰ ਤਿਆਰ, ਆਪ ਜੀ ਦਾ ਖਾਲਸਾ ਜਪੇ ਕਾਲ ਕਾਲ ਕਾਲ।
ਵਿੱਚ ਨਿਸ਼ਾਨ ਸਾਹਿਬ ਲੱਗਾ, ਉਹਨਾਂ ਲੋਕਾਂ ਨੇ ਹੰਕਾਰੇ ਪਨ ਦੇ ਵਿੱਚ ਸੋਢੀ ਸਾਹਿਬ, ਬਾਬਾ ਨਛੱਤਰ ਜੀ ਨਛੱਤਰਨਾਥ ਜੀ ਗਿੱਲ, ਉਹ ਕੌਮ ਦੇ ਸਾਡੇ ਦੇ ਆਗੂ ਨੇ। ਜਿੱਦਾਂ ਸਾਡੇ ਵਿੱਚ ਸਮਾਜ ਦੇ ਆਗੂ ਪਹੁੰਚੇ ਨੇ ਓਮ ਪ੍ਰਕਾਸ਼ ਨਾਰੀਆ ਜੀ, ਸ਼ਸ਼ੀ ਗਿੱਲ ਜੀ, ਇਸੇ ਤਰ੍ਹਾਂ ਹੋਇਆ ਉਹ ਅਗਲਾ ਫਾਇਦਾ ਫੇਰ ਕੀਤਾ ਜਾਊਗਾ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਆ, ਜੋ ਬੀਤੇ ਦਿਨੀ ਗੁਰੂ ਕੀ ਵਡਾਲੀ ਦੇ ਵਿੱਚ ਇੰਦਰਾ ਕਲੋਨੀ ਵਿਖੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਲੱਗੇ ਹੋਏ ਨਿਸ਼ਾਨ ਦੀ ਜਿਹੜੀ ਉੱਥੇ ਬੇਅਦਬੀ ਕੀਤੀ ਗਈ ਆ, ਉਸ ਦੇ ਸਬੰਧ ਵਿੱਚ ਜੋ ਮਾਮਲਾ ਸਾਡਾ ਚੱਲ ਰਿਹਾ ਸੀ ਤੇ ਅੱਜ ਜਥੇਬੰਦੀਆਂ ਨੇ ਇੱਥੇ ਇਕੱਤਰ ਹੋਣ ਦਾ ਜਿਹੜਾ ਫੈਸਲਾ ਲਿਆ ਸੀ, ਕਿਉਂਕਿ ਉਸ ਸਮੇਂ ਜੋ ਕੁਝ ਹੋਇਆ, ਜੋ ਕੁਝ ਵਾਪਰਿਆ, ਉਹ ਇੱਕ ਬੜਾ ਦੁਖਦਾਈ ਕਾਂਡ ਸੀ ਤੇ ਪ੍ਰਸ਼ਾਸਨ ਦੀ ਸੂਝ-ਬੂਝ ਦੇ ਨਾਲ ਉਹ ਮਸਲਾ ਬੜੇ ਤਰੀਕੇ ਨਾਲ ਹੱਲ ਕੀਤਾ ਗਿਆ ਸੀ, ਕਿਉਂਕਿ ਪ੍ਰਸ਼ਾਸਨ ਦੀ ਅਗਵਾਈ ਹੇਠ ਮਾਨਯੋਗ ਸਾਡੇ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਬਾਬਾ ਨਛੱਤਰ ਸਿੰਘ ਜੀ ਗਿੱਲ, ਉਹਨਾਂ ਦੇ ਨਾਲ ਹੋਰ ਪੰਜਾਬ ਦੀਆਂ ਜਥੇਬੰਦੀਆਂ ਨੇ ਰਲ ਕੇ ਇਸ ਫੈਸਲੇ ਨੂੰ ਬੜੇ ਤਰੀਕੇ ਨਾਲ ਸੁਲਝਾ ਲਿਆ ਸੀ। ਤੇ ਨਿਸ਼ਾਨ ਸਾਹਿਬ ਜੋ ਬੇਅਦਬੀ ਦੇ ਬੇਅਦਬੀ ਕਰਕੇ ਲਾਹਿਆ ਗਿਆ ਸੀ, ਉਸ ਨਿਸ਼ਾਨ ਸਾਹਿਬ ਨੂੰ ਦੁਬਾਰਾ ਤੋਂ ਫੇਰ ਉੱਥੇ ਝੁਲਾਇਆ ਗਿਆ। ਤੇ ਮਸਲਾ ਮੇਰੇ ਵੀਰੋ ਇੱਦਾਂ ਚੱਲਿਆ ਕਿ ਉਹਨਾਂ ਲੋਕਾਂ ਤੇ ਪਰਚੇ ਹੋ ਗਏ। ਪ੍ਰਸ਼ਾਸਨ ਨੇ ਬੜੀਆ ਵਧੀਆ ਕੀਤਾ ਸੀ, ਉਹਨਾਂ ਦਾ ਧੰਨਵਾਦ ਵੀ ਕੀਤਾ, ਪਰ ਲੇਕਿਨ ਜਿਹੜਾ ਸਮੱਸਿਆ ਸਮਾਜ ਨੂੰ ਅੱਗੇ ਆ ਰਹੀ ਆ, ਉਹਦੇ ਸੰਬੰਧ ਵਿੱਚ ਜਿਹੜੀਆਂ ਜਥੇਬੰਦੀਆਂ ਦੁਬਾਰਾ ਫੈਸਲਾ ਲੈਣ ਨੂੰ ਜਿਹੜੀਆਂ ਇਹ ਕਰ ਰਹੀਆਂ ਗੱਲ, ਤੇ ਪ੍ਰਸ਼ਾਸਨ ਵੇਖੋ ਇਹਦੇ ਧਿਆਨ ਦੇਵੇ। ਹੁਣ ਸਾਡੇ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ, ਬਾਬਾ ਨਛੱਤਰਨਾਥ ਜੀ ਗਿੱਲ ਤੇ ਹੋਰ ਜਥੇਬੰਦੀਆਂ ਦੇ ਆਗੂਆਂ ਦਾ ਹੁਕਮ ਹੋਇਆ ਕਿ ਸਾਡੀ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਇਸ ਸੰਬੰਧੀ ਗੱਲ ਚੱਲ ਰਹੀ ਆ।
ਤੇ ਮਸਲਾ ਛੇਤੀ ਹੱਲ ਕੀਤਾ ਜਾਊਗਾ ਤੇ ਤੁਸੀਂ ਅੱਜ ਦੀ ਕਾਲ ਜਿਹੜੀ ਇੱਥੇ ਫਤਿਹ ਕਰਕੇ ਅਗਲੀ ਕਾਲ ਦਾ ਜਿਹੜਾ ਪ੍ਰੋਗਰਾਮ ਫੇਰ ਜਥੇਬੰਦੀਆਂ ਦੇਣਗੀਆਂ। ਵੇਖੋ, ਅਸੀਂ ਚਾਹੁੰਦੇ ਕਿ ਪ- ਜੋ ਫੈਸਲਾ ਜਥੇਬੰਦੀਆਂ ਲੈ ਰਹੀਆਂ ਕਿ ਸਾਨੂੰ ਮਜਬੂਰ ਹੋ ਕੇ ਵੇਖੋ ਭੰਡਾਰੀ ਪੁਲ ਰੋਕਣਾ ਨਾ ਪਵੇ, ਕਿਉਂਕਿ ਫੈਸਲਾ ਜਿੱਦਾਂ ਪਹਿਲਾਂ ਬੜੇ ਤਰੀਕੇ ਨਾਲ ਹੱਲ ਹੋਇਆ, ਉਹਨਾਂ ਲੋਕਾਂ ਦੀ ਗ੍ਰਿਫਤਾਰੀ ਪਾਈ ਜਾਵੇ, ਟਰੈਕਟਰ ਬਰਾਮਦ ਕੀਤਾ ਜਾਵੇ, ਸਮਾਨ ਗਿਆ ਉੱਥੋਂ ਜਿਹੜਾ ਸਾਡਾ ਉਹ ਬਰਾਮਦ ਕੀਤਾ ਜਾਵੇ, ਕਿਉਂਕਿ ਸਾਨੂੰ ਪਤਾ ਲੱਗੇ ਵੀ ਪ੍ਰਸ਼ਾਸਨ ਸਾਡੀ ਮਦਦ ਕਰ ਰਿਹਾ ਵਾ। ਤੇ ਜਿਹੜਾ ਐਸਸੀ ਐਕਟ ਦਾ ਜਿਹੜਾ ਮਾਮਲਾ ਵਿੱਚ ਦਰਜ ਨਹੀਂ ਕੀਤਾ ਗਿਆ, ਉਹ ਵੀ ਜਿਹੜਾ ਉਹ ਦਰਜ ਹੋਣਾ ਚਾਹੀਦਾ ਵਾ, ਕਿਉਂਕਿ ਸਮਾਜ ਨਾਲ ਵੀ ਧੱਕਾ ਹੋਇਆ, ਗੁਰੂ ਮਹਾਰਾਜ ਨਾਲ ਵੀ ਧੱਕਾ ਹੋਇਆ ਤੇ ਦੋਸ਼ੀ ਫੇਰ ਵੀ ਬਾਹਰ। ਵੇਖੋ, ਉਹਨਾਂ ਮਗਰ ਵੀ ਕੋਈ ਸਿਆਸੀ ਸ਼ਹਿ ਆ, ਪਰ ਮੈਂ ਉਹਨਾਂ ਬੰਦਿਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਇਹਨਾਂ ਬੰਦਿਆਂ ਨੇ ਜੇ ਕਿਸੇ ਬੰਦੇ ਨਾਲ ਗੱਲ ਕੀਤੀ ਹੁੰਦੀ ਤੇ ਮੇਰੇ ਵੀਰ ਤੁਸੀਂ ਇਹਨਾਂ ਦੀ ਸਪੋਰਟ ਕਰ ਲੈਂਦੇ। ਸਾਨੂੰ ਕੋਈ ਇਤਰਾਜ਼ ਨਹੀਂ ਬੰਦਿਆਂ ਦੀ, ਮਤਲਬ ਬੰਦੇ ਸਪੋਰਟ ਕਰਦੇ, ਪਰ ਲੇਕਿਨ ਨਾ ਗੁਰੂ ਮਹਾਰਾਜ ਦੇ ਨਾਲ ਧੱਕਾ ਕੀਤਾ ਵਾ, ਇਹਨਾਂ ਨੂੰ ਉਹਨਾਂ ਦੀ ਸਜ਼ਾ ਹੋਣੀ ਚਾਹੀਦੀ ਆ। ਕਿਉਂਕਿ ਵੇਖੋ, ਇਹਨਾਂ ਨੇ ਸਮਾਜ ਨਾਲ ਵੀ ਧੱਕਾ ਕੀਤਾ, ਉੱਥੇ ਆਈਆਂ ਔਰਤਾਂ ਨੂੰ ਮਤਲਬ ਮਾੜਾ ਚੰਗਾ ਬੋਲਿਆ, ਉਹਨਾਂ ਦੇ ਜਾਤੀ ਸ਼ਬਦ ਬੋਲ ਕੇ ਉਹਨਾਂ ਨੂੰ ਅਪਮਾਨ ਕੀਤਾ ਗਿਆ ਤੇ ਇਸ ਤਰ੍ਹਾਂ ਦੀ ਜਿਹੜੇ ਉਹਨਾਂ ਘੋਰ ਬੇਅਦਬੀ ਕੀਤੀ ਨਿਸ਼ਾਨ ਸਾਹਿਬ ਦੀ, ਨਾਲ ਨਾਲ ਸਮਾਜ ਦਾ ਵੀ ਅਪਮਾਨ ਕੀਤਾ ਗਿਆ। ਤੇ ਇਸ ਕਰਕੇ ਸਾਡੇ ਸਤਿਕਾਰਯੋਗ ਜਥੇਦਾਰ ਬਾਬਾ ਮੇਜਰ ਸਿੰਘ ਜੀ, ਬਾਬਾ ਨਛੱਤਰ ਸਿੰਘ ਜੀ ਗਿੱਲ, ਹੁਣ ਅਗਲਾ ਫੈਸਲਾ ਉਹਨਾਂ ਲੈਣਾ, ਉਹਨਾਂ ਦੀ ਗੱਲਬਾਤ ਉਤਲੇ ਪ੍ਰਸ਼ਾਸਨਾਂ ਅਧਿਕਾਰੀਆਂ ਨਾਲ ਚੱਲ ਰਹੀ ਆ ਤੇ ਉਸੇ ਫੈਸਲੇ ਨੂੰ ਅਸੀਂ ਸਿਰ ਮੱਥੇ ਮੰਨਾਂਗੇ, ਕਿਉਂਕਿ ਸਾਡੇ ਕੌਮ ਦੇ ਸਰਮੋਰ ਨੇ ਤੇ ਅਸੀਂ ਉਹਨਾਂ ਦੇ ਫੈਸਲੇ ਨੂੰ ਹਰ ਸਿਰ ਮੱਥੇ ਪ੍ਰਵਾਨ ਕਰਾਂਗੇ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਹੀਰਾ ਸਿੰਘ, ਪਿੰਡ ਗੁਰੂ ਕੀ ਵਡਾਲੀ, ਮੀਤ ਪ੍ਰਧਾਨ ਵੈਲਫੇਅਰ ਸੁਸਾਇਟੀ। ਇਹ ਜੋ ਅੱਜ ਦੀ ਮੀਟਿੰਗ ਸੀ, ਸਾਡੀ ਜਥੇਬੰਦੀਆਂ ਦੀ ਸਾਰੀ ਸਹਿਮਤੀ ਨਾਲ ਰੱਖੀ ਗਈ ਸੀ ਤੇ ਇਸੇ ਜਥੇਬੰਦੀਆਂ ਨੇ ਹੀ ਉਹਨਾਂ ਨੇ ਸਾਨੂੰ ਆਦੇਸ਼ ਕੀ ਦਿੱਤਾ ਵੀ ਸਾਡੀ ਪ੍ਰਸ਼ਾਸਨ ਨਾਲ ਗੱਲਬਾਤ ਚੱਲਦੀ ਪਈ ਆ। ਗੱਲਬਾਤ ਇਹ ਚੱਲ ਰਹੀ ਆ ਵੀ ਜਿਹੜਾ ਅਸੀਂ ਐਸਸੀ ਐਸਸੀ ਐਕਟ ਆ ਨਾ, ਉਹ ਲਵਾਉਣਾ ਵਾ। ਕਿਉਂ ਲਵਾਉਣਾ ਜੀ? ਜਦੋਂ ਇਹਨਾਂ ਸਾਡੇ ਧੀਆਂ ਭੈਣਾਂ ਨਾਲ ਬਦਸਲੂਕੀ ਕੀਤੀ, ਉਹਨਾਂ ਦੇ ਕੱਪੜੇ ਪਾੜੇ, ਮਾਰਕੁੱਟ ਕੀਤੀ, ਇੱਥੋਂ ਤੱਕ ਸਾਡਾ ਜਿਹੜਾ ਮੁੱਖ ਜਥ- ਜਥੇਦਾਰ ਸੀ ਉਸ ਗੁਰਦੁਆਰਾ ਸਾਹਿਬ ਦੀ ਜਿਹਦੀ ਅਸੀਂ ਉਸਾਰੀ ਕਰ ਰਹੇ ਸਾਂ, ਬਾਬਾ ਬੰਦਾ ਸਾਹਿਬ, ਤੇ ਉਹਨਾਂ ਦੇ ਭਾਈ ਮੁ- ਹਰਭਜਨ ਸਿੰਘ ਉਹਨਾਂ ਨੂੰ ਇਹਨਾਂ ਮਾਰਕੁੱਟ ਕੀਤੀ, ਉਹਨਾਂ ਦੇ ਸ਼ਸਤਰ ਵੀ ਖੜੇ। ਅਸੀਂ ਪ੍ਰਸ਼ਾਸਨ ਅਗਾੜੀ ਇਹੀ ਅਪੀਲ ਕਰਦੇ ਹਾਂ ਕਿ ਪਹਿਲਾਂ ਧੰਨਵਾਦ ਤੁਹਾਡਾ ਜਿਹੜਾ ਵੀ ਤੁਸੀਂ ਐਫ ਆਈ ਆਰ ਕਰਕੇ ਬੰਦੇ ਦੋਸ਼ੀ ਨਾਮਜ਼ਦ ਕੀਤੇ, ਪਰ ਨਾਮਜ਼ਦ ਕਰਨ ਦੇ ਬਾਵਜੂਦ ਬੰਦੇ ਹਾਲੇ ਤੱਕ ਅਰੈਸਟ ਨਹੀਂ ਹੋਏ, ਨਾ ਸਾਡਾ ਐਸਸੀ ਐਸਸੀ ਐਕਟ ਲੱਗਾ। ਇੱਥੋਂ ਤੱਕ ਵੀ ਉਹਨਾਂ ਨੇ ਟਰੈਕਟਰ ਵਰਤਿਆ ਨਾ ਮਹਾਰਾਜ ਸਾਹਿਬ ਦੀ ਬੇਅਦਬੀ ਕਰਨ ਵਾਸਤੇ, ਉਹ ਵੀ ਹਾਲੇ ਤੱਕ ਬਰਾਮਦ ਨਹੀਂ ਕੀਤਾ ਗਿਆ ਤੇ ਜਿਹੜਾ ਨਿਸ਼ਾਨ ਸਾਹਿਬ ਵੀ ਉਹ ਵੀ ਨਹੀਂ ਹਾਲੇ ਤੱਕ ਬਰਾਮਦ ਹੋਇਆ। ਅਸੀਂ ਪ੍ਰਸ਼ਾਸਨ ਅਗਾੜੀ ਇਹੀ ਅਪੀਲ ਕਰਦੇ ਹਾਂ ਕਿ ਸਾਨੂੰ ਮਜਬੂਰ ਨਾ ਕੀਤਾ ਜਾਵੇ, ਕਿਉਂਕਿ ਸਾਡੀ ਜਥੇਬੰਦੀ ਸਾਰੇ ਪ੍ਰਸ਼ਾਸਨ ਨੂੰ ਤੇ ਸਰਕਾਰਾਂ ਨੂੰ ਵੀ ਪਤਾ ਵਾ ਕਿ ਜਦੋਂ ਅਸੀਂ ਇਕੱਠ ਨਾਲ ਤੁਰੀਏ ਤੇ ਅਸੀਂ ਸਾਰਾ ਮੋਰਚਾ ਫਤਿਹ ਕਰ ਲੈਂਦੇ ਆ।
ਵਾਲਮੀਕੀ ਭਾਈਚਾਰਾ ਸਾਡੇ ਨਾਲ, ਸਾਡਾ ਸਾਡਾ ਸਥਾਈ ਹੈ ਪੂਰਾ ਨਾਲ। ਤੇ ਅਸੀਂ ਬੇਨਤੀ ਕਰਦੇ ਪ੍ਰਸ਼ਾਸਨ ਨੂੰ ਵੀ ਇਹਨਾਂ ਦੇ ਐਸਸੀ ਐਸਟੀ ਐਕਟ ਲਾਇਆ ਜਾਵੇ ਤੇ ਮਾਲ ਬਰਾਮਦ ਜਿਹੜਾ ਖੜਿਆ, ਟਰੈਕਟਰ ਵਗੈਰਾ ਹੋਰ ਸਮਾਨ ਜਿਹਨਾਂ ਨਾਲ ਖੜਿਆ, ਉਹ ਬਰਾਮਦ ਕਰਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਨਹੀਂ ਹੁੰਦੀ ਤਾਂ ਅਗਲੀ ਰਣਨੀਤੀ ਕੀ ਹੋਏਗੀ?
ਅਗਲੀ ਰਣਨੀਤੀ ਜੋ ਸਾਡੇ ਜਥੇਬੰਦੀਆਂ ਆਦੇਸ਼ ਦੇਣਗੀਆਂ ਜੀ, ਬਾਬਾ ਮੇਜਰ ਸਿੰਘ ਸੋਢੀ ਜੀ, ਕਿਉਂਕਿ ਮੁੱਖ ਸੇਵਾਦਾਰ ਉਹ ਸਾਡੇ ਵੱਡੇ ਨੇ ਜੀ ਸਾਰਿਆਂ ਤੋਂ, ਕਿਉਂਕਿ ਉਹਨਾਂ ਦੇ ਆਦੇਸ਼ ਤੇ ਨਿਸ਼ਾਨ ਸਾਹਿਬ ਝੂਲ ਰਿਹਾ ਜੀ ਤੇ ਝੂਲੇਗਾ ਵੀ ਤੇ ਗੁਰਦੁਆਰਾ ਸਾਹਿਬ ਸਥਾਪਿਤ ਹੋਊਗਾ। ਪਰ ਜਦੋਂ ਸਾਨੂੰ ਆਦੇਸ਼ ਜਿਹੜਾ ਦੇਣਗੇ, ਅਸੀਂ ਉਹਨਾਂ ਦਾ ਤਤਪਰ ਪਾਲਣਾ ਕਰਾਂਗੇ ਜੀ।
ਦੇਖੋ ਜੀ, ਜੋ ਕੁਝ ਇਹਨਾਂ ਲੋਕਾਂ ਨੇ ਕੀਤਾ ਉਹ ਬਹੁਤ ਮੰਦਭਾਗਾ, ਔਰ ਗੁਰੂ ਸਾਹਿਬ ਜਿਹੜੇ ਨੇ ਉਹ ਸਭ ਦੇ ਸਾਂਝੇ ਨੇ, ਔਰ ਇਹਨਾਂ ਨੇ ਸਾਡੀ ਜਿਹੜੀ ਸਾਂਝ ਸੀਗੀ ਉਹ ਸਾਂਝ ਨੂੰ ਵੰਡਣ ਦੀ ਕੋਸ਼ਿਸ਼ ਕੀਤੀ ਆ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਕਿ ਇਹ ਜੇ ਲੋਕਾਂ ਨੇ ਪਾੜਾ ਪਾਇਆ ਜਿਹੜਾ, ਇਸ ਚੀਜ਼ ਨੂੰ ਨ- ਨੱਪਣ ਦੀ ਕੋਸ਼ਿਸ਼ ਕੀਤੀ ਜਾਵੇ ਔਰ ਜਿਹੜਾ ਮਜਬੀ ਸਿੰਘ ਵਾਲਮੀਕੀ ਸਮਾਜ ਆ ਇਹਨੂੰ ਜਿਹੜਾ ਇਨ- ਇਨਸਾਫ ਦਵਾਇਆ ਜਾਵੇ। ਔਰ ਜਿਸ ਤਰ੍ਹਾਂ ਸਾਰੇ ਸਾਥੀਆਂ, ਮੇਰੇ ਹੋਰ ਸਾਥੀਆਂ ਨੇ ਵੀ ਦੱਸਿਆ ਕਿ ਐਸਸੀ ਐਕਟ ਦਾ ਜਿਹੜਾ ਵਾਧਾ ਉਹਦੇ ਵਿੱਚ ਸਰਕਾਰ ਨੇ ਪਤਾ ਨਹੀਂ ਅਗਾਏ ਬਗਾਏ ਕਿਵੇਂ ਉਹ ਕੀਤਾ ਨਹੀਂ ਆ, ਉਹ ਮੈਂ ਕਹਿੰਦਾ ਕਿ ਉਹ ਐਸਸੀ ਐਕਟ ਦਾ ਵਾਧਾ ਜਿਹੜਾ ਜਲਦੀ ਕਰਕੇ, ਔਰ ਜਿਹੜੇ ਦੋਸ਼ੀ ਨੇ ਜਿਹੜੇ ਬਾਹਰ ਤੁਰੇ ਫਿਰਦੇ ਆ, ਉਹ ਧਮਕੀਆਂ ਦੇ ਰਹੇ ਆ, ਨੰਬਰ ਲਾ ਰਹੇ ਆ ਕਿ ਆ ਜਿਹੜੇ ਸ- ਸਾਡੇ ਜਿਹੜੇ ਦਸ ਪੰਦਰਾਂ ਆਗੂ ਨੇ, ਇਹਨਾਂ ਦੇ ਵਾਰੀ-ਵਾਰੀ ਉਹਨਾਂ ਨੇ ਨਾਂ ਲਿਖੇ ਨੇ, ਨੰਬਰ ਲਾ ਰਹੇ ਨੇ। ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹਨਾਂ ਤੇ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਅੰਦਰ ਡੱਕੋ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਜੈ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ ਜੀ। ਬੇਨਤੀ ਹੈ ਕਿ ਅੱਜ ਜੋ ਫੈਸਲਾ ਸਮਾਜ ਨੇ ਲਿਆ ਆ, ਉਹ ਤੁਹਾਨੂੰ ਉਹਨਾਂ ਨੇ ਦੱਸ ਦਿੱਤਾ ਆ। ਅਸੀਂ ਵਾਲਮੀਕੀ ਸਮਾਜ ਵੱਲੋਂ ਪੂਰਾ ਸਮਰਥਨ ਕਰਦੇ ਹਾਂ। ਜਿਹੜੀ ਵੀ ਅਗਵਾਈ ਜਿਹੜੀ ਹੈ ਬਾਬਾ ਮੇਜਰ ਸਿੰਘ ਸੋਢੀ ਜੀ ਔਰ ਸਾਡੇ ਸੰਤ ਸਮਾਜ ਦੇ ਸਾਡੇ ਗਿਰਧਾਰੀਨਾਥ ਮਹਾਰਾਜ ਜੀ, ਸੰਤ ਮਲਕੀਨਾਥ ਮਹਾਰਾਜ ਜੀ, ਹੋਰ ਵੀ ਜਿਹੜੀਆਂ ਧਾਰਮਿਕ ਜਥੇਬੰਦੀਆਂ ਨੇ ਸਾਡੀਆਂ ਸਾਰੀਆਂ, ਅਸੀਂ ਸਮੁੱਚੀਆਂ ਜਿਹੜੀਆਂ ਨੇ ਇਸ ਮੁੱਦੇ ਤੇ ਖਾਸ ਕਰਕੇ ਜਿੱਥੇ ਸਾਡੇ ਧਰਮ ਦੀ ਬੇਅਦਬੀ ਹੋਈ ਆ ਔਰ ਜਾਤੀ ਸੂਚਕ ਸ਼ਬਦ ਕਹੇ ਗਏ ਨੇ, ਉਹਨਾਂ ਦੇ ਉੱਤੇ ਕਾਰਵਾਈ ਵਾਸਤੇ ਹੀ ਕਰਦੇ ਆ। ਔਰ ਜਿਹੜਾ ਵੀ ਪ੍ਰੋਗਰਾਮ ਸਾਨੂੰ ਉਲੀਕਿਆ ਜਾਏਗਾ, ਉਹ ਅਸੀਂ ਪ੍ਰੋਗਰਾਮ ਦੇ ਨਾਲ ਮਜਬੀ ਸਿੱਖ ਵਾਲਮੀਕੀ ਭਾਈਚਾਰਾ ਖੜਾ ਆ। ਪਰ ਇੱਕ ਮੈਂ ਬੇਨਤੀ ਕਰ ਦਿੰਦਾ ਪ੍ਰਸ਼ਾਸਨ ਨੂੰ ਕਿ ਦੇਰ ਨਾ ਹੋ ਜੇ, ਇਹ ਮਾਮਲੇ ਨੂੰ ਜਲਦੀ ਤੋਂ ਜਲਦੀ ਨਿਪਟਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਇਹ ਜੇ ਮਾਮਲਾ ਇੱਥੋਂ ਨਿਕਲ ਕੇ ਤੇ ਦੂਸਰੇ ਪਾਸੇ ਚਲਾ ਗਿਆ, ਸ਼ਹਿਰਾਂ 'ਚ ਅੱਗੇ ਨਿਕਲ ਗਿਆ, ਤੇ ਫਿਰ ਸ਼ਾਇਦ ਕੰਟਰੋਲ ਕਰਨਾ ਔਖਾ ਹੋਣਾ। ਇਹਨੂੰ ਸ਼ਹਿਰ 'ਚ ਹੀ ਕਰ ਲਈਏ ਤੇ ਬੈਠ ਕੇ ਗੱਲ ਮੁਕਾ ਲਈਏ ਤੇ ਮੇਰੇ ਖਿਆਲ 'ਚ ਜ਼ਿਆਦਾ ਵਧੀਆ ਹੋਊਗਾ।
ਬੇਨਤੀ ਇਹ ਹੈ ਜੀ ਕਿ ਅੱਜ ਦੀ ਜਿਹੜੀ ਬੈਠਕ ਸੀ ਸਮੁੱਚੀ ਵਾਲਮੀਕੀ ਔਰ ਮਜ਼ਹਬੀ ਭਾਈਚਾਰੇ ਦੀ, ਉਹ 'ਚ ਸਾਰੀਆਂ ਜਥੇਬੰਦੀਆਂ ਨੇ, ਆਗੂਆਂ ਨੇ ਆਪਣੇ ਆਪਣੇ ਵਿਚਾਰ ਦਿੱਤੇ ਨੇ। ਇੱਕ ਮੇਨ ਗੱਲ ਜਿਹੜੀ ਪ੍ਰਸ਼ਾਸਨ ਦੇ ਮੈਨੂੰ ਲੱਗਦਾ ਵੀ ਦਿਮਾਗ 'ਚ ਨਹੀਂ ਪੈ ਰਹੀ ਜਾਂ ਉਹਨਾਂ ਨੂੰ ਨਹੀਂ ਸਮਝ ਲੱਗ ਰਿਹਾ ਕਿ ਜਿਹੜਾ ਐਸਸੀ ਐਕਟ ਆ, ਉਹ ਇਸ ਕਰਕੇ ਨਹੀਂ ਲੱਗਦਾ ਕਿ ਸਾਨੂੰ ਕੋਈ ਗਾਲਾਂ ਹੀ ਕੱਢੇ ਐਸਸੀ ਐਕਟ ਲੱਗਦਾ। ਜਿਹੜੀ ਉਹ ਜਗ੍ਹਾ ਸੀ ਸਰਪੰਚ ਸਾਹਿਬ ਵੱਲੋਂ, ਉਸ ਸਮੇਂ ਦੇ ਮੌਜੂਦਾ ਸਰਪੰਚ ਵੱਲੋਂ ਇਹ ਵਾਲਮੀਕੀ ਸਮਾਜ ਨੂੰ ਦਿੱਤੀ ਗਈ ਹੈ।
ਕੋਈ ਵੀ ਵਾਲਮੀਕੀ ਸਮਾਜ ਦੇ ਕਿਸੇ ਵਿਅਕਤੀ ਦੀ, ਕਿਸੇ ਸਮਾਜ ਦੇ ਧਰਮ ਸਥਾਨ ਦੀ ਜੇ ਜਬਰਨ ਕਬਜ਼ਾ ਕਰਨ ਦੀ ਨੀਅਤ ਚ ਆਉਂਦਾ, ਉੱਤੇ ਵੀ ਐਸਸੀ ਐਕਟ ਲੱਗਦਾ। ਇਸ ਕਰਕੇ ਐਸਸੀ ਐਕਟ 'ਚ ਜਿਹੜੀ ਕੁਤਿਆਈ ਆ, ਇਹ ਕਦੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਇਹ ਐਸਸੀ ਐਕਟ ਲੱਗਣਾ ਚਾਹੀਦਾ। ਦੂਜੀ ਗੱਲ, ਪ੍ਰਸ਼ਾਸਨ ਔਰ ਸ਼ਾਸਨ ਦੋਨੇ ਚੀਜ਼ਾਂ ਮਿਲ ਕੇ ਮੈਨੂੰ ਲੱਗਦਾ ਇੱਥੇ ਰਾਜਨੀਤੀ ਹੋ ਰਹੀ ਆ, ਦੂਜੀਆਂ ਪੋਲੀਟੀਕਲ ਪਾਰਟੀਆਂ ਇਹਦਾ ਇਹਦੇ ਪਿੱਛੇ ਕੰਮ ਕਰ ਰਹੀਆਂ, ਕਿਉਂਕਿ ਇੱਕ ਵੱਡੀ ਅਮਾਉਂਟ ਦੀ ਉਹ ਜਗ੍ਹਾ ਆ, ਜਿਹਦੇ ਕਰਕੇ ਉਹ ਚਾਹੁੰਦੇ ਆ ਕਿ ਇਹ ਕਿਤੇ ਵਾਲਮੀਕੀ ਮਜਬੀ ਭਾਈਚਾਰੇ ਦੇ ਹਿੱਸੇ ਨਾ ਆਵੇ, ਅਸੀਂ ਇੱਥੇ ਕੋਈ ਆਪਣੀ ਕਲੋਨੀ ਕੱਟ ਕੇ, ਇਹ ਕਰਕੇ, ਉਹ ਕਰਕੇ ਆਪਾਂ ਉਹਨੂੰ ਮਤਲਬ ਖਪਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਅਸੀਂ ਚਾਹੁੰਦੇ ਆ ਕਿ ਜਿਹੜੇ ਨਿਸ਼ਾਨ ਸਾਹਿਬ ਨੂੰ ਤੋੜਨ ਵੇਲੇ ਜਿਹੜਾ ਟਰੈਕਟਰ, ਜਿਹੜੇ ਬੰਦੇ ਜਿਹੜੇ ਰਹਿ ਗਏ ਨੇ, ਉਹਨਾਂ ਤੇ ਇਮੀਡੀਏਟਲੀ ਉਹ ਸਮਾਨ ਸਾਰਾ ਇਕੱਠਾ ਵੀ ਕੀਤਾ ਜਾਵੇ, ਕਿਉਂਕਿ ਅਦਾਲਤ ਦੇ ਵਿੱਚ ਇਹ ਚੀਜ਼ਾਂ ਜੇ ਰਿਕਵਰ ਹੋਣਗੀਆਂ ਤੇ ਪਰਚੇ 'ਚ ਦਮ ਰਹੂਗਾ, ਨਹੀਂ ਤੇ ਪਰਚੇ 'ਚ ਦਮ ਨਹੀਂ ਰਹਿਣਾ। ਸਾਡੀ ਲਿਪੀ ਪੋਚਾ ਨਾ ਕਰੋ। ਪ੍ਰਸ਼ਾਸਨ ਨੂੰ ਮੇਰੀ ਬੇਨਤੀ ਆ, ਜੋ ਸਾਨੂੰ ਮਿਲਦਾ ਹੱਕ ਹੈ, ਜਿਹੜਾ ਸਾਡਾ ਬਣਦਾ ਹੱਕ ਹੈ, ਜੋ ਸਾਡੇ ਨਾਲ ਨਜਾਇਜ਼ ਹੋਈ ਆ, ਉਹ ਤੇ ਪੂਰੀ ਇਮਾਨਦਾਰੀ ਦੇ ਨਾਲ ਕੰਮ ਕਰਕੇ ਇਹ ਪਰਚੇ 'ਚ ਵਾਧਾ ਜੁਰਮ ਕਰਕੇ ਇਹ ਚੈਸੀ ਐਕਟ ਵੀ ਲਾਇਆ ਜਾਵੇ ਔਰ ਦੂਜਾ ਜਿਹੜਾ ਸਾਡੇ ਸਮਾਜ ਨੂੰ ਪੂਰਾ ਮਜਬੀ ਭਾਈਚਾਰੇ ਨੂੰ ਕੋਈ ਇਹਦਾ ਹੱਕ ਮਿਲ ਸਕੇ, ਉਹਦਾ ਵਾਪਸੀ ਉਹਦੇ ਗੁਰਦੁਆਰੇ ਬਣਾਉਣ ਦੀ ਪ੍ਰੋਵੀਜ਼ਨ ਵੀ ਬਣਾਈ ਜਾਵੇ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।